ਤੇ ਦੁਕਾਨ ਤੇ ਮੇਰਾ ਬੇਟਾ ਸਾਢੇ ਤਿੰਨ ਵਜੇ ਤੋਂ ਘਰੋਂ ਗਿਆ ਵੇ, ਉਦੋਂ ਚਾਹ ਬਣਾ ਕੇ ਗਿਆ ਵੇ ਤੇ ਉਦੋਂ ਕੁਛ ਵੀ ਨਹੀਂ, ਸਭ ਠੀਕ ਸੀਗਾ। ਉਸ ਤੋਂ ਬਾਅਦ ਜਦੋਂ ਅਸੀਂ ਸੱਤ ਵਜੇ ਵਾਪਸ ਘਰ ਆਏ ਆ ਤੇ ਮੇਰੇ ਬੇਟਾ ਉੱਪਰ ਚੜ੍ਹਿਆ ਤੇ ਦੇਖਿਆ ਉਹਨੇ ਵੀ ਸਾਰਾ ਘਰ ਦਾ ਸਾਰਾ ਅਲਮਾਰੀਆਂ ਤੋਂ ਉਹਨੇ ਦਾ ਸਮਾਨ ਖਿਲਰਿਆ ਪਿਆ, ਜੇਵਰ ਉਹਦਾ ਡੱਬਾ ਇੱਦਾਂ ਹੀ ਖਾਲੀ ਪਿਆ ਵੇ ਤੇ ਤਾਲਾ ਉੱਧਰੋਂ ਟੁੱਟਿਆ। ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ, ਤਾਲ ਤਾਲਾ ਟੁੱਟਾ ਨਹੀਂ। ਫਿਰ ਉਹਨਾਂ ਨੇ ਪੇਚ ਉਖਾੜੇ ਨੇ ਤਾਲੇ ਦੇ ਅੰਦਰੋਂ, ਲੋਕਰ ਦੇ ਵੀ ਜਿਹੜੇ ਸੀ ਨਾ, ਉਹਦਾ ਵੀ ਇਹ ਕਿਨਾ ਤੋੜਿਆ ਗਿਆ, ਫਿਰ ਲੋਕ ਅਲਮਾਰੀ ਦੀ ਬਾਹਰੋਂ ਖੋਲ੍ਹਿਆ ਗਿਆ ਵੇ। ਤੋ ਸਮਾਨ ਮੇਰਾ ਗੋਲਡ ਦਾ ਇੱਕ ਕਿੱਟੀ ਸੈੱਟ ਸੀਗਾ ਅਤੇ ਇੱਕ ਦੋ ਜੋੜੇ ਮੇਰੇ ਟੋਪਸਾਂ ਦੇ ਸੀਗੇ, ਇੱਕ ਮੇਰਾ ਸਿੰਗਲ ਟੋਪ ਸੀ, ਇੱਕ ਪਹਿਲੇ ਵੈਸੇ ਪਾ ਕੇ ਗੁੰਮ ਗਿਆ ਸੀ, ਇੱਕ ਸਿੰਗਲ ਪੀਸ ਸੀ।
ਕੀ ਕੀ ਸਮਾਨ ਗਿਆ ਤੁਹਾਡਾ? ਤੇ ਕੈਸ਼?
ਅਤੇ ਕੈਸ਼ ਮੇਰਾ ਤੇ ਅਠੱਤੀ ਉਨਤਾਲੀ ਹਜ਼ਾਰ ਦੇ ਕਰੀਬ ਹੈਗਾ ਸੀਗਾ।
ਅੱਛਾ।
ਹਾਂਜੀ।
ਤੇ ਕੀ ਤੁਹਾਨੂੰ ਲੱਗਦਾ ਕਿਸੇ ਤੇ ਸ਼ੱਕ ਹੈਗਾ ਤੁਹਾਨੂੰ?
ਸ਼ੱਕ ਤੇ ਕੋਈ ਨਹੀਂ ਕਿਸੇ ਤੇ, ਹੁਣ ਕੁਛ ਨਹੀਂ ਕਹਿ ਸਕਦੇ।
ਤੇ ਪੁਲਿਸ ਨੂੰ ਰਿਪੋਰਟ ਕਰਾਤੀ ਹੈ ਤੁਸੀਂ?
ਹਾਂਜੀ, ਪੁਲਿਸ ਨੂੰ ਰਿਪੋਰਟ ਕਰਾਈ ਹੋਈ ਹੈ।
ਤੇ ਸੀਸੀਟੀਵੀ 'ਚ ਆਇਆ ਕੁਛ?
ਹਾਂਜੀ, ਕਿ ਕੈਮਰੇ ਵਿੱਚ ਫੋਟੋਆਂ ਆ ਗਈਆਂ ਉਹਨਾਂ ਬੰਦਿਆਂ ਦੀਆਂ।
ਕਿੰਨੇ ਲੋਕ ਸੀਗੇ ਉਹ?
ਦੋ ਲੋਕ ਸੀਗੇ, ਇੱਕ ਗਲੀ 'ਚ ਲੜਕਾ ਬੈਠਾ ਹੈ, ਉਹ ਪੋਲੀਓ ਵਾਲਾ, ਉਹਦੇ ਨਾਲ ਗੱਲਬਾਤ ਕਰ ਰਹੇ ਨੇ।
ਅੱਛਾ। ਤੇ ਉਹ ਉਹਨੇ ਬੰਦੇ ਉਹ ਬੰਦਿਆਂ ਨੂੰ ਪਹਿਚਾਣਦਾ ਜਿਹਨੇ ਜਿਹਦੇ ਨਾਲ ਗੱਲ ਕਰ ਰਹੇ ਨੇ?
ਉਹ ਮੁੰਡੇ ਨਾਲ। ਹਾਂਜੀ, ਉਹਨੂੰ ਪੁੱਛਿਆ, ਉਹ ਕਹਿੰਦਾ ਮੈਂ ਨਹੀਂ ਪਹਿਚਾਣਦਾ। ਉਹਨੂੰ ਪੁੱਛਿਆ, ਉਹ ਕਹਿੰਦਾ ਮੈਨੂੰ ਕੁਛ ਪਤਾ ਨਹੀਂ ਤੇ ਮੈਂ ਨਹੀਂ ਪਹਿਚਾਣਦਾ।
ਤੇ ਤੁਹਾਨੂੰ ਲੱਗ ਰਿਹਾ ਕਿ ਇਹ ਕਿਸੇ ਮਿਲੀ ਭਗਤ ਵੀ ਹੋ ਸਕਦੀ ਕਿਸੇ ਨਾ ਕਿਸੇ ਦੀ?
ਇਹ ਦੇਖੋ, ਜਿਹੜਾ ਸਿੱਧਾ ਦੋ ਕਮਰੇ ਪਏ, ਦੂਜਿਆ ਕਿਸੇ ਕਮਰੇ ਨੂੰ ਹੱਥ ਨਹੀਂ ਲਾਇਆ। ਇੱਧਰ ਨਹੀਂ ਆਏ, ਮੇਰੀ ਬੇਟੀ ਦਾ ਕਮਰਾ ਉੱਧਰ ਨਹੀਂ ਗਏ, ਸਿਰਫ ਉਹ ਵਾਲੇ ਕਮਰੇ 'ਚ ਹੀ ਗਏ ਨੇ ਜਿੱਧਰ ਅਲਮਾਰੀ ਪਈ।
ਮਤਲਬ
ਅਲਮਾਰੀਆਂ ਇੱਧਰਲੇ ਕਮਰੇ 'ਚ ਵੀ ਪਈਆਂ ਦੂਜੇ 'ਚ, ਉੱਧਰ ਨਹੀਂ, ਇੱਕੋ ਕਮਰੇ 'ਚ ਗਏ ਨੇ, ਆਰਾਮ ਨਾਲ ਤਸੱਲੀ ਨਾਲ ਸਾਰਾ ਕੰਮ ਕਰਕੇ ਗਏ ਨੇ।
ਤੁਸੀਂ ਕਿੱਥੇ, ਮਤਲਬ ਦੁਕਾਨ ਤੇ ਸੀਗੇ ਤੁਸੀਂ?
ਮੈਂ ਹਾਂਜੀ, ਮੈਂ ਦੁਕਾਨ 'ਤੇ ਸੀਗੀ। ਅਸੀਂ ਉਸੇ ਟਾਈਮ ਪੁਲਿਸ ਨੂੰ ਫੋਨ ਕੀਤਾ, ਪੁਲਿਸ ਪੰਜ ਮਿੰਟਾਂ ਬਾਅਦ ਜਿਹੜੇ ਸੀ ਆਰ ਉਹ ਆਏ ਨੇ। ਫਿਰ ਉਸ ਤੋਂ ਬਾਅਦ ਉਹ ਕ- ਕਹਿੰਦੇ ਜੀ ਆ ਕੇ ਰਿਪੋਰਟ ਲਗਾਓ। ਸਾਡਾ ਸਾਰਾ ਮੁਹੱਲੇ ਨੇ ਸਾਥ ਦਿੱਤਾ ਵੇ, ਮੁਹੱਲੇ ਵਾਲੇ ਸਾਰੇ ਨਾਲ ਗਏ ਨੇ, ਮੇਰੇ ਭੈਣ ਭਰਾ ਵੀ ਆਏ ਨੇ, ਉਹ ਵੀ ਨਾਲ ਗਏ ਨੇ।
ਕੀ ਹੈ ਪ੍ਰਸ਼ਾਸਨ ਤੋਂ ਮੰਗ ਹੁਣ ਤੁਹਾਡੀ?
ਇਹੀ ਹੈ ਵੀ ਮੇਰੀ ਜਿਹੜਾ ਸਮਾਨ ਗੁਆਚਿਆ ਮੈਨੂੰ ਮਿਲ ਜਾਵੇ ਬਸ। ਬਈ ਅਸੀਂ ਬੜੀ ਮਿਹਨਤਾਂ ਨਾਲ ਕੰਮ, ਮੇਰਾ ਬੇਟਾ ਵੀ ਕੁਛ ਮੈਂਟਲੀ ਪ੍ਰੋਬਲਮ ਹੈ ਅਤੇ ਅਸੀਂ ਮਿਹਨਤਾਂ ਕਰਕੇ ਕੀਤਾ ਸਾਰਾ ਕੰਮ ਜੋ ਵੀ ਕੀਤਾ ਵੇ।
ਮਿਹਨਤ ਦੀ ਕਮਾਈ ਦੇ ਚੂਨਾ ਫਿਰ ਗਿਆ।
ਜਿਨ ਬਹੁਤ ਮਿਹਨਤ, ਦਿਨ ਰਾਤ, ਅਸੀਂ ਰਾਤੀ ਗਿਆਰਾਂ ਗਿਆਰਾਂ ਵਜੇ ਘਰ ਆਉਂਦੇ ਹਾਂ।
ਸਹੀ।
ਇਹ ਮਿਲੀ ਭਗਤ ਵੀ ਹੋ ਸਕਦਾ ਹੈ, ਕਿਉਂਕਿ ਉਹ ਆਏ ਨੇ, ਉਹਨਾਂ ਸਿੱਧਾ ਆ ਕੇ ਦਰਵਾਜ਼ਾ ਤੋੜਿਆ।
ਇਹ ਸਾਜ਼ਿਸ਼
ਦਰਵਾਜ਼ਾ ਤੋੜ ਕੇ ਲੋਕ ਤੋੜਿਆ ਨੇ, ਸਰੇਆਮ ਸਿੱਧਾ ਹਥਿਆਰ ਹੱਥ 'ਚ ਫੜਿਆ ਹੋਇਆ, ਹਥੌੜੀ ਹੱਥ 'ਚ ਫੜੀ ਹੋਈ ਹੈ। ਫੜ ਦੋਨੇ ਹਥਿਆਰ ਫੜ ਕੇ ਉਹਦੇ ਨਾਲ ਕੋਲ ਖੜੇ ਨੇ ਕਿ ਲੋ ਜੀ, ਆਹ ਸਮਾਨ ਅਸੀਂ ਲੈ ਕੇ ਚੱਲੇ ਹਾਂ। ਲੋ, ਹਥੌੜੀ ਨਾਲ ਦਿਖਾਉਂਦੇ ਪਏ ਨੇ।
ਪਤ- ਸਾਰੇ ਕੈਮਰੇ 'ਚ ਫੋਟੋਆਂ ਆ ਗਈਆਂ। ਪੁਲਿਸ ਵਾਲਿਆਂ ਨੂੰ ਵੀ ਕਿਹਾ ਕਿ ਇੱਦਾਂ ਦਾ ਫੋਟੋਆਂ ਦਿੱਤੀਆਂ ਨੇ, ਲੇਕਿਨ ਉਹਨਾਂ ਨੇ ਹਾਲੇ ਤੱਕ ਐਫ ਆਈ ਦਰਜ ਨਹੀਂ ਕੀਤੀ, ਨਾ ਕੋਈ ਆਉਂਦੇ ਨੇ ਗੇੜਾ ਲਾ ਕੇ। ਤਾਂ ਪੰਜਾਹ ਪੰਜਾਹ ਟੈਲੀਫੋਨ ਕਰਨੇ ਆ ਤਾਂ ਇੱਕ ਵਾਰੀ ਪੁਲਿਸ ਆਉਂਦੀ ਹੈ, ਗੇੜਾ ਲਾ ਕੇ ਟੁਰ ਜਾਂਦੀ ਹੈ ਕਿ ਅਸੀਂ ਇਹ ਨੋਟੀਫਿਕੇਸ਼ਨ ਕਰਨੇ ਪਏ ਆ। ਪਤਾ ਨਹੀਂ ਕਦੋਂ ਨੋਟੀਫਿਕੇਸ਼ਨ ਹੋਣਾ, ਕਦੋਂ ਗਰੀਬ ਦਾ ਸਮਾਨ ਮਿਲਣਾ।
ਤੇ ਹੁਣ ਤੁਹਾਡੀ ਮੰਗ ਕੀ ਹੈ?
ਸਾਨੂੰ ਮੰਗ ਇਹੀ ਹੈ ਕਿ ਇਹਨਾਂ ਦਾ ਸਮਾਨ ਇਹਨਾਂ ਨੂੰ ਮਿਲਿਆ ਜਾਵੇ, ਕਿ ਉਹ ਗਰੀਬ ਹੈਗੇ ਨੇ, ਕਰਿਆਨੇ ਦੀ ਦੁਕਾਨ ਚਲਾਉਂਦੇ ਨੇ, ਫਿਰ ਵੀ ਇਹਨਾਂ ਨੂੰ ਪੈਸੇ ਨਾਲ ਪੈਸਾ ਮਿਲੇ, ਜੋ ਵੀ ਹੈ ਇਹਨਾਂ ਦਾ ਸਮਾਨ ਮਿਲ ਜਾਏ ਔਰ ਪੈਸਾ ਮਿਲ ਜਾਏ। ਧੰਨਵਾਦ।